ਦਾ ਜਵਾਬ ਕਰ ਰਹੇ ਹੋਗੇ ਸਾਰੇ ਦੇ ਵਿੱਚ ਇਹ ਇਹ ਹਾਲਾਤ ਪਿੰਡਾਂ ਦੇ ਬਣੇ ਹੋਏ, ਜਿਹੜੇ ਬੰਦੇ ਚਾਅ ਦੇ ਨਾਲ ਸੀਗੇ, ਪਰ ਉਹਨਾਂ ਨੇ ਬਈ ਜਮਾਂ ਰੋਏ ਰੱਖਤੇ। ਜਿਹੜੇ ਨਵੇਂ ਲਗਾੜੇ ਚੌਥੇ ਤਾਂ ਨਸ਼ੇ ਵਾਲੇ, ਚਿੱਟੇ ਚੁੱਟੇ ਵਾਲੇ ਜ਼ਿਆਦਾ ਤੁਸੀਂ ਵੇਖੋ ਮਰੀਜ਼ ਹੀ ਇਹਨਾਂ ਦੇ ਨਾਲ, ਉਹ ਸਾਰੇ ਨਸ਼ੇ ਪੱਤੇ ਵਾਲੇ ਹੈਗੇ ਸਾਰੇ। ਤੇ ਸੋ ਬਾਈ ਉਹ ਸਾਰਾ ਮਾਹੌਲ ਉਹ ਵੀ ਖਰਾਬ ਕਰ ਰਹੇ ਆ ਨਸ਼ੇ ਦੇ। ਜੇ ਕੱਲ੍ਹ ਨੂੰ ਪੰਚ ਸਰਪੰਚ ਬਣ ਗਏ, ਨਸ਼ਾ ਵਿਕਾਉਂਦੇ ਆ, ਇਹ। ਇਹਨਾਂ ਦੀ ਸਹਿ ਤੇ ਵਿਕਦਾ। ਹਜੇ ਇਹਨਾਂ ਦਾ ਕੋਈ ਸਰਪੰਚ ਹੈ ਨਹੀਂ, ਸਾਰੇ ਵੱਡੇ ਲੀਡਰ ਹਿੱਸਾ ਲੈਂਦੇ ਆ, ਉਹ ਸਾਰੇ ਸੰਦ ਤੇ ਨਸ਼ਾ ਬੰਦ ਨਹੀਂ ਹੁੰਦਾ। ਇੰਨੀਆਂ ਮੌਤਾਂ ਦਾ ਕਾਰਨ ਕੀ ਹੈ? ਉਹ ਨਸ਼ਾ ਉਹ ਤੇ ਉਹ ਨਸ਼ੇ ਨੂੰ ਕੋਈ ਬੰਦ ਨਹੀਂ ਕਰ ਰਿਹਾ। ਜੇ ਕੱਲ੍ਹ ਨੂੰ ਉਹ ਪੰਚ ਸਰਪੰਚ ਇਹਨਾਂ ਬਣਾ ਦੇ, ਹਿੱਸਾ ਪਿੰਡਾਂ 'ਚ ਆਉਣ ਲੱਗ ਪੈਣਾ। ਜਦੋਂ ਹਿੱਸਾ ਪਿੰਡਾਂ ਦੇ ਵਿੱਚ ਆਉਣ ਲੱਗ ਗਿਆ ਤੇ ਸਾਰਾ ਨਸ਼ਾ ਕਿਵੇਂ ਨਹੀਂ ਬੰਦ ਕਰਾਉਣਾ? ਜਵਾਕ ਇੱਕ ਡਰਦੇ ਬਾਹਰ ਭੇਜਦੇ, ਬਾਹਰ ਉੱਥੇ ਜਾ ਕੇ ਜਵਾਕ ਆਪਣੇ ਉੱਥੇ ਮਰੀ ਜਾਂਦੇ ਬਈ। ਜੇ ਸਰਕਾਰ ਇਹ ਚੰਗੀ ਹੋਵੇ, ਇਹਨੂੰ ਇਹ ਇਹ ਅੰਨ੍ਹੀ ਹੈ ਜਾਂ ਬੋਲੇ ਆ ਜਾਂ ਗੂੰਗੇ, ਸੁਣਦਾ ਨਹੀਂ ਵੀ ਸਾਡੇ ਕਿੰਨੇ ਬੱਚੇ ਉੱਥੇ ਮਰੀ ਜਾਂਦੇ। ਅਸੀਂ ਸਿਸਟਮ ਤੋਂ ਡਰਦੇ ਬਾਹਰ ਭੇਜਦੇ ਆ, ਉੱਥੇ ਜਾ ਕੇ ਬੱਚੇ ਕੋਈ ਨਾ ਕੋਈ ਵਜ੍ਹਾ ਬਣੀ ਜਾਂਦੀ ਹੈ, ਉੱਥੇ ਬੱਚੇ ਮਰੀ ਜਾਂਦੇ। ਸੋ ਜਿਹੜੀ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਪੰਜਾਬ ਦੇ ਪ੍ਰਤੀ, ਬਿਲਕੁਲ ਉਹ ਤੋਂ ਭੱਜ ਚੁੱਕੇ ਆ, ਬਚ ਹੋਏ ਹੋਏ ਆ। ਕੋਈ ਇਹਨਾਂ ਨੂੰ ਪੰਜਾਬ ਦਾ ਫਿਕਰ ਨਹੀਂ, ਕੋਈ ਕਿਸਾਨੀ ਦਾ ਫਿਕਰ ਨਹੀਂ, ਕੋਈ ਇੰਡਸਟਰੀ ਦਾ ਫਿਕਰ ਨਹੀਂ।
ਕਿਉਂ?
ਜਮਾਂ ਮਲੰਗ ਸੀ ਤੇ ਉਹਦੀਆਂ ਪੂਛਾਂ ਮਾਰਦੇ ਆ ਤੇ ਆਪਦਾ ਸਵਾਦ
ਬਹਿ ਜਾਓ ਗਾਂਹ ਜਾ ਕੇ, ਕੁਰਸੀਆਂ ਪਈਆਂ ਬਹਿਣ ਨੂੰ ਯਾਰ।
ਬਸ। ਆਈ ਨਹੀਂ, ਕਿੱਥੇ ਆ?
ਉਹ ਗਾਂਹ ਮਗਰ।
ਪਿੱਛੇ ਆ।
ਹਾਂ।
ਬਾਈ ਓਏ। ਉਹ ਲੰਘ ਜੂ ਇੱਧਰ ਪਿੱਛੇ।
ਲੰਘ ਜਾਓ, ਲੰਘ ਜਾਓ। ਐਂ ਲੰਘ ਜਾਓ।
ਪਿੰਡ ਘੋਲੀਆ ਕਲਾਂ ਦੇ ਮੇਰੇ ਪਿਤਾ ਸਮਾਨ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗੋ, ਮੇਰੇ ਨੌਜਵਾਨ ਵੀਰੋ, ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਸਰਦਾਰ ਹਰਭਜਨ ਸਿੰਘ ਅਤੇ ਇਹਨਾਂ ਦੇ ਸਮੁੱਚੇ ਪਰਿਵਾਰ ਨੂੰ, ਕਿਉਂਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਵਹਿਣ ਚੱਲਿਆ ਸੀਗਾ, ਉਹਦੇ ਵਿੱਚ ਇਹ ਵੀ ਰੁੜ ਗਏ ਸੀਗੇ ਬਦਲਾਅ ਦਾ। ਉਹ ਇਹਨਾਂ ਨੇ ਬਦਲਾਅ ਵੇਖ ਕੇ ਜੋ ਇਹਨਾਂ ਨਾਲ ਹੋਇਆ, ਇਹਨਾਂ ਨੇ ਆਪਦੀ ਹੱਡ ਬੀਤੀ ਕਹਾਣੀ ਤੁਹਾਡੇ ਸਾਰੀ ਸਾਹਮਣੇ ਪੇਸ਼ ਕੀਤੀ ਆ। ਇਹ ਅੱਜ ਦੁਬਾਰਾ ਸਾਡੀ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਆ। ਅਸੀਂ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਇਹਨਾਂ ਨੂੰ ਸਾਡੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ ਆਖਦੇ ਹਾਂ ਤੇ ਔਰ ਇਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਵੀ ਔਰ ਯਕੀਨ ਵੀ ਦਿਵਾਉਂਦੇ ਹਾਂ, ਕਿਉਂਕਿ ਇਹ ਕੋਈ ਨਵੇਂ ਨਹੀਂ ਆਪਣੇ ਵਾਸਤੇ। ਮੇਰੇ ਨਾਲ ਵੀ ਇਹਨਾਂ ਦਾ ਤੀਹ ਪੈਂਤੀ ਸਾਲ ਤੋਂ ਵਾਹ ਵਾਸਤਾ, ਜੋ ਇਹਨਾਂ ਨੇ ਕੋਆਪਰੇਟਿਵ ਸੁਸਾਇਟੀ ਮਾਣੂਕੇ ਬਤੌਰ ਸੈਕਟਰੀ ਆਪਣੀਆਂ ਸੇਵਾਵਾਂ ਨਿਭਾਈਆਂ ਤੇ ਉਸ ਸੁਸਾਇਟੀ ਨੂੰ ਇਹਨਾਂ ਨੇ ਬੜੀਆਂ ਉਪਲਬਧੀਆਂ ਤੇ ਪਹੁੰਚਾਇਆ ਗਾ, ਉਹ ਸਾਰੇ ਆਪਾਂ ਜਾਣਦੇ ਹਾਂ ਜੋ ਇਹਨਾਂ ਨਾਲ ਹੋਇਆਗਾ। ਕਿਉਂਕਿ ਇਹੋ ਜਿਹੇ ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਸਾਡੀਆਂ ਜ਼ਿਮੀਂਦਾਰਾਂ ਦੀਆਂ ਸੁਸਾਇਟੀਆਂ ਹੁੰਦੀਆਂ ਨੇ, ਸਾਡੀ ਜ਼ਿਮੀਂਦਾਰਾਂ ਦੀ ਇੱਕ ਸੰਸਥਾ ਹੁੰਦੀ ਆ, ਉਹਦੇ ਵਿੱਚ ਇਹੋ ਜਿਹੇ ਮਿਹਨਤੀ ਤੇ ਤਜਰਬੇਕਾਰ ਬੰਦਿਆਂ ਦੀ ਸਾਨੂੰ ਲੋੜ ਆ ਸਲਾਹਕਾਰ ਦੇ ਤੌਰ ਤੇ, ਕਿਉਂਕਿ ਇਹਨਾਂ ਨੂੰ ਉਹਨਾਂ ਬਾਰੇ ਸਾਰਾ ਪਤਾ ਹੁੰਦਾਗਾ। ਜਿਹੜਾ ਕੋਈ ਨਵਾਂ ਬੰਦਾ ਕਿਸੇ ਵੀ ਦਾਇਰੇ ਦੇ ਵਿੱਚ ਜਾਂਦਾਗਾ, ਉਹਨੂੰ ਸਾਲ ਦੋ ਸਾਲ ਨਹੀਂ ਪਤਾ ਲੱਗਦਾਗਾ। ਇਹਨਾਂ ਦੀਆਂ ਸੇਵਾਵਾਂ ਲੈਣੀਆਂ ਬਹੁਤ ਜ਼ਰੂਰੀ ਸੀ। ਜੋ ਇਹਨਾਂ ਨਾਲ ਕੀਤਾ, ਆਪਣੇ ਨਾਲ ਤਾਂ ਕਰਨਾ ਹੀ ਕਰਨਾ ਸੀਗਾ, ਜੋ ਇਹਨਾਂ ਨਾਲ ਕੀਤਾ ਉਹ ਬਹੁਤ ਮੰਦਭਾਗਾ। ਅਸੀਂ ਇਹਨਾਂ ਸ਼ਬਦਾਂ ਕਰੜੇ ਸ਼ਬਦਾਂ ਦੇ ਵਿੱਚ ਮੈਂ ਇਸ ਗੱਲ ਦੀ ਨਿੰਦਿਆ ਕਰਦਾਗਾ ਕਿ ਇਹੋ ਜਿਹਾ ਵਿਹਾਰ ਜੇਕਰ ਅਸੀਂ ਆਪਣੇ ਵਰਕਰ ਨਾਲ ਕਰੀਏ ਤਾਂ ਬਹੁਤ ਮਾੜੀ ਗੱਲ ਆ। ਜਿਨ੍ਹਾਂ ਨੇ ਸਿਰ ਤੋੜ ਕੇ ਦੋ ਹਜ਼ਾਰ ਸਤਾਰਾਂ 'ਚ ਮੈਂ ਵੇਖਿਆ ਇਹਨਾਂ ਨੇ ਜਿਵੇਂ ਸਾਈਕਲ ਤੇ ਵਰਕਰੀ ਕੀਤੀ, ਜੋ ਦੋ ਹਜ਼ਾਰ ਬਾਈ 'ਚ ਵੀ ਮੈਂ ਵੇਖਦਾ ਰਿਹਾ, ਕਿਉਂਕਿ ਘੋਰੀਆ ਪਿੰਡ ਤੇ ਸਮਾਧ ਭਾਈ ਪਿੰਡ ਦਾ ਫਰਕ ਨਹੀਂ। ਘੋਰੀਏ ਤੇ ਸਾਨੂੰ ਬੜਾ ਮਾਣ ਆ, ਤੁਸੀਂ ਹਮੇਸ਼ਾ ਸਾਨੂੰ ਮਾਣ ਸਤਿਕਾਰ ਦਿੱਤਾ, ਹਮੇਸ਼ਾ ਇੱਥੇ ਦੁੱਖ ਦੇ ਸੁੱਖ ਦੇ ਖੁਸ਼ੀ ਗਮੀ ਹਮੇਸ਼ਾ ਆਉਂਦੇ ਰਹਿੰਦੇ ਆ। ਇਸ ਕਰਕੇ ਜੋ ਇਹਨਾਂ ਨੇ ਵਰਕਰੀ ਕੀਤੀ ਆ ਦੋ ਹਜ਼ਾਰ ਬਾਈ ਤੇ ਉਦੋਂ ਬਾਅਦ ਵੀ ਪਾਰਟੀ ਨੂੰ ਮਜ਼ਬੂਤ ਕਰਨ ਸਤਾਰਾਂ ਤੋਂ ਲੈ ਕੇ, ਉਹ ਇੱਕ ਨਾ ਮਿਸਾਲ ਆ। ਬਹੁਤ ਮਿਹਨਤ ਕਰਨ ਦੇ ਬਾਵਜੂਦ ਵੀ ਇਹਨਾਂ ਨੂੰ ਜੋ ਛਿੱਟਾ ਫਲ ਮਿਲਿਆ, ਕਿਉਂਕਿ ਇਹ ਬੇਗਰਜ ਲੋਕ ਆ, ਇਹਨਾਂ ਨੇ ਸਾਰਿਆਂ ਨੇ ਇਸੇ ਤਰ੍ਹਾਂ ਕਰਨੀ ਆ। ਅੱਜ ਜੋ ਬਦਲਾਅ ਆਇਆ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਦੋਂ ਕਿੰਨੇ ਲੋਕ ਇਹਨਾਂ ਦੇ ਨਾਲ ਵੱਡੀ ਗਿਣਤੀ ਵਿੱਚ ਕਿਵੇਂ ਕਾਫਲੇ ਬਣ ਕੇ ਜਾਂਦੇ ਸੀ। ਅੱਜ ਜਦੋਂ ਕਿਸੇ ਪਿੰਡ ਦੇ ਵਿੱਚ ਜਾਂਦੇ ਜਾਂ ਕੋਈ ਮੀਟਿੰਗ ਕਰਦੇ ਆ, ਉੱਥੇ ਸੈਂਕੜਿਆਂ ਦੀ ਗਿਣਤੀ ਵਿੱਚ ਇਹਨਾਂ ਦਾ ਇਕੱਠ ਹੁੰਦਾ ਗਾ। ਲੋਕ ਆਉਣੋਂ ਹਟ ਕੇ, ਲੋਕਾਂ ਦਾ ਮੋਹ ਭੰਗ ਹੋ ਗਿਆ ਗਾ। ਕਿਸੇ ਦਾ ਕੰਮਕਾਰ ਨਹੀਂ ਕਰਦੇ, ਕਿਸੇ ਦੇ ਦੁੱਖ ਦੇ ਸੁੱਖ ਦੇ ਖੁਸ਼ੀ ਗਮੀ ਨਹੀਂ ਆਉਂਦੇ। ਜੋ ਅਬ ਦਫ਼ਤਰਾਂ ਦੇ ਵਿੱਚ ਕਰਪਸ਼ਨ ਜਾਂ ਭ੍ਰਿਸ਼ਟਾਚਾਰ ਚੱਲ ਰਿਹਾ ਗਾ, ਕੋਈ ਕਿਸੇ ਦਾ ਪੈਸੇ ਬਿਨਾਂ ਕੰਮ ਨਹੀਂ ਹੁੰਦਾ ਗਾ। ਇਸ ਕਰਕੇ ਤੁਸੀਂ ਸਾਰਾ ਦੋ ਢਾਈ ਸਾਲ ਵਿੱਚ ਮਾਹੌਲ ਵੇਖ ਚੁੱਕੇ ਆ। ਇਹਨਾਂ ਦਾ ਅਸੀਂ ਇੱਥੇ ਆਉਣ ਤੇ ਜੀ ਆਖਦੇ ਆ। ਜਿਸ ਤਰ੍ਹਾਂ ਗੱਲ ਹੋਈ ਆ ਸਰਪੰਚੀ ਇਲੈਕਸ਼ਨਾਂ ਦੀ, ਕਿਉਂਕਿ ਅੱਜ ਲਿਸਟ ਸ਼ਾਮ ਤੱਕ ਸਾਰੀ ਆਨਲਾਈਨ ਆ ਜਾਣੀ ਆ, ਤੁਹਾਨੂੰ ਕੱਲੇ ਕੱਲੇ ਵਾਰਡ ਦਾ ਵੀ ਦੱਸ ਦਿਆਂਗੇ ਵੀ ਕਿਹੜਾ ਵਾਰਡ। ਤੁਹਾਡੀ ਏਕਤਾ ਹੁੰਦੀ, ਇਹ ਵੀ ਤੁਹਾਡੀ ਏਕਤਾ ਦਾ ਕਰਕੇ ਉਹਨਾਂ ਨੇ ਆਪ ਦਾ ਉਹਦਾ ਫਾਇਦਾ ਉਠਾਇਆ ਤੁਹਾਡੀ ਸ਼ਰਾਫਤ ਦਾ, ਕਿਉਂਕਿ ਤੁਹਾਡਾ ਗਿੱਲ ਭਾਈਚਾਰਾ ਦਾ ਪਿੰਡ ਆ। ਇਸ ਕਰਕੇ ਤੁਸੀਂ ਪਿੰਡ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ ਸੀ, ਕਿਉਂਕਿ ਤੁਸੀਂ ਹਮੇਸ਼ਾ ਸ਼ਾਂਤ ਚੱਲਦੇ ਆ। ਨਾ ਹੀ ਇਹ ਤੋਂ ਪਹਿਲਾਂ ਇਹ ਜਿਹਾ ਕੁਝ ਹੋਇਆ ਸੀਗਾ, ਪਰ ਜੋ ਇਹਨਾਂ ਨੇ ਕੀਤਾ ਬਹੁਤ ਮੰਦਭਾਗਾ ਕੀਤਾ ਗਿਆ। ਉਹਦਾ ਜਵਾਬ ਜੋ ਅੱਜ ਦਾ ਇਕੱਠ ਆ, ਕਿਉਂਕਿ ਮੈਨੂੰ ਕੱਲ ਸ਼ਾਮ ਰਾਤ ਨੂੰ ਇਹਨਾਂ ਨੇ ਸਾਢੇ ਨੌ ਵਜੇ ਫੋਨ ਲਾਇਆ ਸੀ ਤੇ ਅੱਜ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਤੁਸੀਂ ਐਡੀ ਵੱਡੀ ਇਕੱਤਰਤਾ ਵਿੱਚ ਇਕੱਤਰ ਹੋਏ ਆ। ਜੇਕਰ ਤੁਸੀਂ ਇਸੇ ਤਰ੍ਹਾਂ ਦ੍ਰਿੜਤਾ ਔਰ ਦਲੇਰੀ ਨਾਲ ਸਰਪੰਚੀ ਦਾ ਇਲੈਕਸ਼ਨ ਤੁਸੀਂ ਸਰਪੰਚ ਵੀ ਜਿੱਤੋਗੇ ਔਰ ਮੈਂਬਰ ਵੀ ਆਪਦੇ ਸਾਰੇ ਬਣਾ ਕੇ ਲਿਆਓਗੇ। ਪਰ ਆਪਾਂ ਨੂੰ ਏਕਤਾ ਇਤਫਾਕ ਦੀ ਲੋੜ ਆ। ਅਸੀਂ ਤੁਹਾਡੀ ਸੇਵਾ ਵਿੱਚ ਚੌਵੀ ਘੰਟੇ ਹਾਜ਼ਰ ਆ, ਸਾਰੀ ਟੀਮ। ਜਦੋਂ ਵੀ ਕਿਸੇ ਅਫਸਰ ਕੋਲੇ ਜਾਣਾ, ਕੋਈ ਡੀਐਸਪੀ ਨੂੰ ਮਿਲਣਾ, ਐਸਐਚਓ ਨੂੰ ਮਿਲਣਾ, ਕਿਸੇ ਰਿਟਰਨਿੰਗ ਅਫਸਰ ਨੂੰ ਮਿਲਣਾ, ਕਿਸੇ ਵੀ ਅਫਸਰ ਨੂੰ ਮਿਲਣਾ, ਕਿਸੇ ਤਰ੍ਹਾਂ ਦਾ ਵੀ ਕੰਮ ਆ ਇਲੈਕਸ਼ਨਾਂ ਦੇ ਸੰਬੰਧ ਵਿੱਚ, ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਆ। ਜਦੋਂ ਮਰਜ਼ੀ ਫੋਨ ਮਾਰੋ। ਤਕਰੀਬਨ ਇੱਥੇ ਹਲਕੇ 'ਚ ਹੀ ਰਹੀਦਾ ਸਾਰੀ ਦਿਹਾੜੀ, ਜਾਂ ਪਿੰਡ ਹੋਈਦਾ ਜਾਂ ਸਮਾ ਬਾਘੇ ਪੁਰਾਣੇ ਹੋਈਦਾ ਦਫ਼ਤਰ ਤੇ ਜਾਂ ਹਲਕੇ 'ਚ ਹੋਈਦਾ। ਅਸੀਂ ਪੰਦਰਾਂ ਮਿੰਟਾਂ 'ਚ ਉੱਥੇ ਤੁਹਾਡੇ ਕੋਲੇ ਜ਼ਰੂਰ ਪਹੁੰਚਾਂਗੇ। ਇਸ ਕਰਕੇ ਤਕੜੇ ਹੋ ਕੇ ਆਪਾਂ ਸਰਪੰਚੀ ਦਾ ਇਲੈਕਸ਼ਨ ਵੀ ਲੜਨਾ। ਉਦੋਂ ਗਾਂਹ ਜਿਹੜੇ ਆਉਣ ਵਾਲਾ ਸਮਾਂ ਜਾਂ ਮਾਹੌਲ ਆ, ਤੁਸੀਂ ਆਪ ਹੀ ਦੱਸ ਦਿਓ ਕਿ ਕੀ ਅਕਾਲੀ ਦਲ ਦੀ ਸਰਕਾਰ ਦੋ ਹਜ਼ਾਰ ਸਤਾਈ 'ਚ ਬਣ ਜਾਊਗੀ? ਤੁਸੀਂ ਦੱਸ ਦਿਓ। ਨਹੀਂ ਬਣਦੀ। ਬੀਜੇਪੀ ਦੀ ਬਣ ਜੂਗੀ?
ਨਹੀਂ ਬਣਦੀ।
ਨਹੀਂ ਬਣਦੀ। ਜਿਹੜੀ ਆਮ ਆਦਮੀ ਪਾਰਟੀ ਦਾ ਜੋ ਮਾਹੌਲ ਚੱਲ ਰਿਹਾ ਗਾ ਅੱਜ, ਉਹਨਾਂ ਦੇ ਹਾਲਾਤ ਆ, ਇਹ ਬਣ ਜਾਣਗੇ? ਤੇ ਫਿਰ ਇੱਕੋ ਇੱਕ ਕਾਂਗਰਸ ਪਾਰਟੀ ਆ ਜਿਹੜੀ ਹੁਣ ਵੀ ਸੱਤ ਸੀਟਾਂ ਲੈ ਕੇ ਪਾਰਲੀਮੈਂਟ ਦੇ ਵਿੱਚ ਆਪਣੇ ਸੱਤ ਮੈਂਬਰ ਪਾਰਲੀਮੈਂਟ ਪਹੁੰਚੇ ਆ। ਇਸ ਕਰਕੇ ਆਉਣ ਵਾਲੀ ਜਿਹੜੀ ਸਤਾਈ ਦੇ ਵਿੱਚ ਸਰਕਾਰ ਕਾਂਗਰਸ ਦੀ ਬਣਨੀ ਹੈਗਾ ਤੇ ਗਾਂਹ ਸਰਪੰਚਾਂ ਦਾ ਪੰਜ ਸਾਲ ਦਾ ਕਾਰਜਕਾਲ ਆ, ਤਿੰਨ ਸਾਲ ਆਪਣੀ ਸਰਕਾਰ ਦੇ ਵਿੱਚ ਆਪਾਂ ਸਰਪੰਚੀਆਂ ਕਰਨੀਆਂ ਨੇ। ਜਿਹੜੀਆਂ ਕਮੀਆਂ ਪੇਸ਼ੀਆਂ ਹੋਈਆਂ, ਜਿਹੜੀਆਂ ਗਰੰਟਾਂ ਦੀ ਗੱਲ ਆ, ਉਹ ਸਾਰੀਆਂ ਪੂਰੀਆਂ ਕਰ ਲਾਂਗੇ, ਵਾਹਿਗੁਰੂ ਕਿਰਪਾ ਕਰੇ। ਜਿਹੜੇ ਤੁਹਾਡੇ ਕੰਮ ਰਹਿੰਦੇ ਆ, ਅੱਗੇ ਵੀ ਬਹੁਤ ਡਿਵੈਲਪਮੈਂਟ ਹੋਈ ਆ ਤੁਹਾਡੇ ਪਿੰਡ ਦੀ ਆਪਣੀ ਸਰਕਾਰ ਦੇ ਵਿੱਚ, ਜਿਹੜੀ ਰਹਿੰਦੀ ਆ ਉਹ ਇੱਕ ਇੱਕ ਕਰਕੇ ਪੂਰੀ ਕਰਾਂਗੇ। ਤੇ ਬਾਕੀ ਸਾਰੇ ਆਪਾਂ ਤਕੜੇ ਹੋ ਕੇ ਲੱਗੀਏ। ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ, ਕਿਉਂਕਿ ਤੁਹਾਡਾ ਮੇਰਾ ਸਾਰਿਆਂ ਨਾਲ ਇੱਕ ਪਰਿਵਾਰਕ ਰਿਸ਼ਤਾ।